ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ bread ਤੇ ਦੁੱਧ ਦੀ ਬਹੁਤ ਹੀ ਟੇਸਟੀ ਯੰਮੀ ਆਈਸਕ੍ਰੀਮ ਦੀ ਰੈਸਿਪੀ। ਰੈਸਿਪੀ ਤਾਂ ਆਪਾਂ ਪਹਿਲਾਂ ਵੀ ਬਹੁਤ ਸ਼ੇਅਰ ਕੀਤੀਆਂ ਨੇ, ਬਹੁਤ ਈਜ਼ੀ ਰੈਸਿਪੀ ਹੈ ਇਹ ਤੇ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਟੇਸਟੀ ਆਈਸਕ੍ਰੀਮ ਬਣ ਕੇ ਰੈਡੀ ਹੋ। ਆਪਣੀ ਰੈਸਿਪੀ ਜ਼ਰੂਰ ਟਰਾਈ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਓ। ਉਸ ਲਈ ਸਭ ਤੋਂ ਪਹਿਲਾਂ ਆਪਾਂ 1 ਲੀਟਰ ਮੱਝ ਦਾ ਦੁੱਧ ਲੈ ਲਿਆ ਸੀ, ਫੁੱਲ ਕਰੀਮ ਆਪਾਂ ਦੁੱਧ ਲੈਤਾ ਸੀਗਾ। ਦੁੱਧ ਨੂੰ ਉਬਾਲਾ ਆਉਣ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਲੋ ਫਲੇਮ ਤੇ ਆਪਾਂ 10 ਕੁ ਮਿੰਟ ਲਈ ਦੁੱਧ ਨੂੰ ਥੋੜ੍ਹਾ ਸੰਘਣਾ ਕੀਤਾ, ਆਪਾਂ ਥਿੱਕ ਕੀਤਾ ਤੇ ਉਸ ਤੋਂ ਬਾਅਦ ਚਾਰ ਬ੍ਰੈਡ ਆਪਾਂ ਐਡ ਕਰਤੇ ਇਸ ਵਿੱਚ। ਚਾਰ bread ਐਡ ਕਰਨ ਤੋਂ ਬਾਅਦ ਆਪਾਂ ਇੱਕ ਕੱਪ ਆਈਸਕ੍ਰੀਮ ਦਾ ਐਡ ਕੀਤਾ ਸੀਗਾ, ਸੌਰੀ, ਆਈਸਕ੍ਰੀਮ ਦਾ ਨਹੀਂ, ਤੇ ਆਪਾਂ ਖੰਡ ਐਡ ਕੀਤੀ ਸੀ। ਜਿੱਦਾਂ ਤੁਹਾਨੂੰ ਸ਼ੂਗਰ ਪਸੰਦ ਆ, ਤੁਸੀਂ ਉਸ ਹਿਸਾਬ ਨਾਲ ਮਿੱਠਾ ਐਡ ਕਰ ਸਕਦੇ ਹੋ। ਤੇ ਆਪਾਂ ਔਰ red orange colour food colour add ਕੀਤਾ ਤੇ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਆਪਾਂ ਐਡ ਕੀਤਾ ਸੀ ਫਲੇਵਰ ਲਈ, ਜਿਸ ਨਾਲ ਆਈਸਕ੍ਰੀਮ ਬਹੁਤ ਹੀ ਟੇਸਟੀ ਬਣ ਕੇ ਰੈਡੀ ਹੋ। ਤੁਸੀਂ ਦੇਖ ਸਕਦੇ ਹੋ, ਹਿਲਾਉਂਦੇ ਹੋਏ ਆਪਾਂ 10 ਕੁ ਮਿੰਟ ਲਈ ਇਸ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਲਵਾਂਗੇ ਉਬਾਲਾ ਆਉਣ ਤੱਕ। ਜਦੋਂ ਆਪਣੇ bread ਪ੍ਰੋਪਰ ਮਿਕਸ ਹੋ ਜਾਣਗੇ ਤਾਂ ਆਪਾਂ ਇਸ ਵੇਲੇ ਇਸ ਨੂੰ ਥਿੱਕ ਜਿਹਾ ਟੈਕਸਚਰ ਦੇਣ ਲਈ ਆਪਾਂ ਸੁੱਕਾ ਦੁੱਧ ਐਡ ਕਰਾਂਗੇ। ਇੱਕ ਕੱਪ ਆਪਾਂ ਸੁੱਕਾ ਦੁੱਧ ਐਡ ਕਰਾਂਗੇ ਆਈਸਕ੍ਰੀਮ ਵਿੱਚ। ਸੋ ਚਾਰ ਕੁ ਚੀਜ਼ਾਂ ਨਾਲ ਆਪਣੀ ਤਿਆਰ ਹੋਣ ਵਾਲੀ ਇਹ ਆਈਸਕ੍ਰੀਮ ਆ। ਵੀਡੀਓ ਬਹੁਤ ਹੀ ਟੇਸਟੀ ਹੈ ਜਿਹੜੀ ਯੰਮੀ ਆਈਸਕ੍ਰੀਮ ਬਣ ਕੇ ਰੈਡੀ ਹੋਊਗੀ। ਤੁਹਾਨੂੰ ਪਤਾ ਬਾਜ਼ਾਰ 'ਚ ਅੱਜ ਕੱਲ੍ਹ ਚੀਜ਼ਾਂ ਬਹੁਤ ਮਤਲਬ ਕਿ ਵਧੀਆ ਨਹੀਂ ਮਿਲਦੀਆਂ, ਸੋ ਆਪਾਂ ਘਰੇ ਆਪਾਂ ਤਿਆਰ ਕਰੋ ਤੇ ਖਾਓ, ਬੱਚਿਆਂ ਨੂੰ ਵੀ ਖਵਾਓ। ਆਪਣਾ ਜਿਹੜਾ ਉਹ ਮਤਲਬ ਕਿ ਆਪਣਾ ਪੇਸਟ ਬਣ ਕੇ ਰੈਡੀ ਸੀ, ਆਪਾਂ ਨੀਚੇ ਉਤਾਰ ਲਿਆ ਸੀਗਾ ਤੇ ਉਸ ਨੂੰ ਫਰਿੱਜ ਵਿੱਚ ਠੰਡਾ ਹੋਣ ਲਈ ਰੱਖਤਾ 2-3 ਘੰਟੇ ਲਈ। ਹੁਣ ਆਪਾਂ ਜੋ ਖੰਡ ਦੀ ਕਾਰਮਲ ਤਿਆਰ ਕਰਾਂਗੇ ਤੇ ਇਸ ਤਰ੍ਹਾਂ ਨਾਲ ਆਪਾਂ ਫਰਾਈ ਪੈਨ ਲੈ ਕੇ ਉਸ ਵਿੱਚ ਇੱਕ ਕੱਪ ਖੰਡ ਦਾ ਐਡ ਕੀਤਾ ਸੀ। ਖੰਡ ਆਪਣੀ ਮਤਲਬ ਕਿ ਮੈਲਟ ਹੋਣੀ ਸਟਾਰਟ ਹੋ ਗਈ ਤੇ ਚੰਗੀ ਤਰ੍ਹਾਂ ਮੈਲਟ ਹੋ ਚੁੱਕੀ ਹੈ। ਸੋ ਇਸ ਤਰ੍ਹਾਂ ਨਾਲ ਕਾਰਮਲ ਤਿਆਰ ਕਰਨੀ ਹੈ ਤੁਸੀਂ। ਹੁਣ ਆਪਾਂ ਇਸ ਵਿੱਚ ਕਾਜੂ ਐਡ ਕਰਾਂਗੇ ਡਰਾਈ ਫਰੂਟ ਲਈ। ਅਗਰ ਤੁਹਾਡੇ ਕੋਲ ਕੋਈ ਹੋਰ ਵੀ ਡਰਾਈ ਫਰੂਟ ਆ, ਤੁਸੀਂ ਐਡ ਕਰ ਸਕਦੇ ਹੋ। ਆਪਾਂ ਸਿਰਫ ਇਸ ਵਿੱਚ ਕਾਜੂ ਹੀ ਐਡ ਕੀਤੇ ਸੀ। ਇੱਕ ਚਮਚ ਆਪਾਂ ਦੇਸੀ ਘਿਓ ਦਾ ਐਡ ਕੀਤਾ। ਦੇਸੀ ਘਿਓ ਨਾਲ ਆਈਸਕ੍ਰੀਮ ਨੂੰ ਬਹੁਤ ਹੀ ਵਧੀਆ ਘੈਂਟ ਜਿਹੜਾ ਟੇਸਟ ਆਊਗਾ, ਬਹੁਤ ਹੀ ਸਵਾਦਿਸ਼ਟ ਬਣ ਕੇ ਰੈਡੀ ਹੋਊਗੀ। ਆਪਣਾ ਟੈਕਸਚਰ ਮਤਲਬ ਕਿ ਕਾਰਮਲ ਬਣ ਕੇ ਰੈਡੀ ਆ। ਹੁਣ ਆਪਾਂ ਨੀਚੇ ਉਤਾਰ ਕੇ ਇਸ ਨੂੰ ਠਾਰ ਲਵਾਂਗੇ। ਆਪਾਂ ਇੱਕ ਭਾਣਾ ਮਤਲਬ ਕਿ ਪਲੇਟ ਨੂੰ ਦੇਸੀ ਘਿਓ ਨਾਲ ਗਰੀਸ ਕਰ ਲਿਆ ਸੀ ਤੇ ਉਸ ਵਿੱਚ ਆਪਾਂ ਕਾਰਮਲ ਕੱਢ ਲਈ ਕਾਰਮਲ ਤੇ ਇਹਨੂੰ ਠਾਰਨ ਤੱਕ ਆਪਾਂ ਇਦਾਂ ਹੀ ਰੱਖਾਂਗੇ। ਦੇਖ ਸਕਦੇ ਹੋ, ਇਹ ਆਪਣੀ ਠੰਡੀ ਹੋ ਚੁੱਕੀ ਹੈ। ਹੁਣ ਆਪਾਂ ਇੱਕ ਨਾਈਫ ਨਾਲ ਇਸ ਨੂੰ ਨੀਚੋਂ ਪੱਟ ਕੇ ਤੇ ਇਸ ਨੂੰ ਹੱਥ ਨਾਲ ਭੋਰ ਕੇ, ਜਿੱਦਾਂ ਹੱਥ ਨਾਲ ਤੁਸੀਂ ਕਿਸੇ ਵੀ ਭਾਰੀ ਚੀਜ਼ ਨਾਲ ਜਾਂ ਬੇਲਣੇ ਵਗੈਰਾ ਨਾਲ ਜਿੱਦਾਂ ਤੋੜ ਸਕਦੇ ਹੋ, ਹੱਥਾਂ ਨਾਲ ਵੀ ਤੋੜ ਸਕਦੇ ਹੋ। ਇਸ ਨਾਲ ਬਹੁਤ ਹੀ ਕਰੰਚੀ ਜਿਹਾ ਆਪਣਾ ਜਿਹੜਾ ਆਈਸਕ੍ਰੀਮ ਨੂੰ ਬਹੁਤ ਹੀ ਸਵਾਦ ਕਰੰਚੀ ਜਾਂ ਕ੍ਰਿਸਪੀ ਜਿਹਾ ਸਵਾਦ ਆਊਗਾ, ਸਵਾਦਿਸ਼ਟ, ਤੇ ਜੋ ਮਤਲਬ ਕਿ ਕਹਿ ਸਕਦੇ ਆਪਣੀ ਆਈਸਕ੍ਰੀਮ ਨੂੰ ਬਹੁਤ ਹੀ ਘੈਂਟ ਜਿਹੀ ਲੁੱਕ ਦੇਊਗੀ। ਤੇ ਇਸ ਤਰ੍ਹਾਂ ਨਾਲ ਆਪਾਂ ਹੱਥਾਂ ਨਾਲ ਵੀ ਇਸ ਨੂੰ ਮਤਲਬ ਕਿ ਥੋੜ੍ਹਾ ਜਿਹਾ ਬੇਲਣੇ ਦੀ ਸਾਈਡ ਨਾਲ ਆਪਾਂ ਇਸ ਨੂੰ ਭੰਨ ਲਿਆ ਸੀ ਚੰਗੀ ਤਰ੍ਹਾਂ, ਨਿੱਕੇ ਨਿੱਕੇ ਪੀਸ ਕਰ ਲੈਣੇ। ਹੁਣ ਜੋ ਆਪਣਾ ਪੇਸਟ ਆਪਾਂ ਰੈਡੀ ਕੀਤਾ ਸੀਗਾ, ਆਪਾਂ ਉਸ ਨੂੰ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ, ਮਤਲਬ ਕਿ ਆਪਣੇ ਗ੍ਰਾਈਂਡਰ 'ਚ ਪਾ ਕੇ, ਮਿਕਸਚਰ ਪਾ ਕੇ ਚੰਗੀ ਤਰ੍ਹਾਂ ਤੁਸੀਂ ਗ੍ਰਾਈਂਡ ਕਰ ਲੈਣਾ ਉਸ ਨੂੰ। ਤੇ ਜਦ ਉਸ ਵਿੱਚ ਗੰਢਾਂ ਜਿਹੀਆਂ ਸਾਰੀਆਂ ਆਪਣੀਆਂ ਖਤਮ ਕਰ ਲਈਆਂ ਤੇ ਆਪਾਂ ਗ੍ਰਾਈਂਡ ਮਤਲਬ ਕਿ ਜਿੱਦਾਂ ਉਸ ਨੂੰ ਗ੍ਰਾਈਂਡ ਕਰ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ, ਉਸਦੀ ਗ੍ਰਾਈਂਡ ਕਰਨ ਤੋਂ ਬਾਅਦ ਪਰਫੈਕਟ ਲੁੱਕ, ਇੱਦਾਂ ਲੱਗਦਾ ਕਿ ਮਾਰਕੀਟ ਨਾਲੋਂ ਵੀ ਕਿਤੇ ਜ਼ਿਆਦਾ ਟੇਸਟੀ ਆਪਣੀ ਆਈਸਕ੍ਰੀਮ ਆ। ਦੇਖ ਸਕਦੇ ਹੋ ਪਰਫੈਕਟ ਲੁੱਕ ਆਪਣੇ ਦੀ।
ਆਈਸਕ੍ਰੀਮ ਦੇ ਪੇਸਟ ਦੀ। ਤੇ ਇਸ ਤੋਂ ਬਾਅਦ ਦੋਸਤੋ, ਆਪਾਂ ਇਸ ਨੂੰ ਚਮਚੇ ਨਾਲ ਚੰਗੀ ਤਰ੍ਹਾਂ ਮਤਲਬ ਕਿ ਮਿਕਸ ਕਰਕੇ ਹੁਣ ਆਪਾਂ ਇਸ ਵਿੱਚ ਵਨੀਲਾ ਐਸੈਂਸ ਪਾਵਾਂਗੇ। ਵਨੀਲਾ ਐਸੈਂਸ ਦੀਆਂ ਚਾਰ ਬੂੰਦਾਂ ਪਾਵਾਂਗੇ। ਤੁਸੀਂ ਮਤਲਬ ਕਿ ਕੋਈ ਹੋਰ ਫਲੇਵਰ ਵੀ ਐਡ ਕਰ ਸਕਦੇ ਹੋ। ਤੇ ਸੋ ਮਿੰਟਾਂ 'ਚ ਤਿਆਰ ਹੋਣ ਵਾਲੀ ਆਈਸਕ੍ਰੀਮ ਆ, ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਟੇਸਟੀ। ਤੇ ਹੁਣ ਆਪਾਂ ਇਸ ਵਿੱਚ ਘਰ ਦੀ ਕਰੀਮ ਸੀਗੀ ਆਪਣੇ ਕੋਲੇ, ਪਹਿਲਾਂ ਆਪਾਂ ਗ੍ਰਾਈਂਡ ਕਰਿਆ ਸੀ ਇੱਕ ਵਾਰੀ, ਹੁਣ ਆਪਾਂ ਘਰ ਦੀ ਕਰੀਮ ਨਾਲ ਅੱਧੀ ਕੌਲੀ ਐਡ ਕੀਤੀ ਹੈ। ਇਸ ਤੋਂ ਬਾਅਦ ਆਪਾਂ ਦੁਬਾਰਾ ਤੋਂ ਫੇਰ ਇਸ ਨੂੰ ਚੰਗੀ ਤਰ੍ਹਾਂ ਨਾਲ ਗ੍ਰਾਈਂਡ ਕਰ ਲਵਾਂਗੇ। ਤੇ ਆਪਾਂ ਜਦੋਂ ਦੁਬਾਰੇ ਮਿਕਸੀ ਪਾ ਕੇ ਗ੍ਰਾਈਂਡ ਕਰ ਲਈ। ਸੋ ਹੁਣ ਆਪਾਂ ਇਸ ਨੂੰ ਇੱਕ ਭਾਂਡੇ 'ਚ ਗਰੀਸ ਕਰਕੇ, ਘਿਓ ਲਗਾ ਕੇ, ਸੋ ਆਪਣੇ ਪੇਸਟ ਨੂੰ ਬਾਹਰ ਕੱਢ ਲਵਾਂਗੇ। ਸੋ ਜੋ ਜੋ ਵੀ ਆਪਣੇ ਭਾਂਡੇ 'ਚ ਆਈਸਕ੍ਰੀਮ ਜਮਾਉਣੀ ਆਪਾਂ, ਤੇ ਇਸ ਨੂੰ ਚੰਗੀ ਤਰ੍ਹਾਂ ਪੇਸਟ ਨੂੰ ਆਪਾਂ ਬਾਹਰ ਕੱਢ ਕੇ ਤੇ ਜੋ ਆਪਾਂ ਕਾਰਮਲ ਰੈਡੀ ਕੀਤੀ ਸੀ ਖੰਡ ਦੀ, ਆਪਾਂ ਇਸ ਵਿੱਚ ਆਈਸਕ੍ਰੀਮ ਤੇ ਗਾਰਨਿਸ਼ ਕਰਾਂਗੇ। ਤੇ ਵਿੱਚ ਤੁਸੀਂ ਹਿਲਾ ਵੀ ਸਕਦੇ ਹੋ ਤੇ ਉੱਪਰ ਵੀ ਪਾ ਸਕਦੇ ਹੋ। ਸੋ ਇਸ ਤਰ੍ਹਾਂ ਨਾਲ ਆਪਣੀ ਆਈਸਕ੍ਰੀਮ ਜਿਹੜੀ ਪਰਫੈਕਟਲੀ ਚਾਰ ਚੀਜ਼ਾਂ ਨਾਲ ਬਣ ਕੇ ਰੈਡੀ ਆ। ਬਣਾਓ, ਖਾਓ, ਇੰਜੋਏ ਕਰੋ ਤੇ ਤੁਸੀਂ ਵੀ ਦੱਸਿਓ ਜਰੂਰ ਕਿੱਦਾਂ ਲੱਗੀ ਰੈਸਿਪੀ। ਸੋ ਆਪਾਂ ਸਾਰੇ ਪੇਸਟ ਨੂੰ ਕੱਢ ਲਿਆ ਸੀ, ਥੋੜ੍ਹੀ ਥੋੜ੍ਹੀ ਆਪਾਂ ਨਾਲ ਦੀ ਨਾਲ ਕਾਰਮਲ ਪਾਉਂਦੇ ਗਏ ਤੇ ਇਸ ਨਾਲ। ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਫਰੀਜ਼ਰ ਵਿੱਚ ਠੰਡੇ ਹੋਣ ਲਈ ਰੱਖਾਂਗੇ 2-3 ਘੰਟਿਆਂ ਲਈ। ਸੋ ਆਪਾਂ ਇੱਕ ਨਾਈਟ, ਵਨ ਨਾਈਟ ਲਈ ਵੀ ਰੱਖ ਸਕਦੇ ਹੋ ਤੇ ਟਾਈਮ ਥੋੜ੍ਹਾ ਤੁਸੀਂ ਇੱਕ ਰਾਤ ਲਈ। ਤੇ ਆਪਾਂ ਇਸ ਤਰ੍ਹਾਂ ਉੱਤੇ ਕਾਰਬਨ ਲਗਾ ਦਾਂਗੇ। ਕਾਰਬਨ ਲਗਾਉਣਾ ਜਿਹੜੀ ਆਪਣੀ ਆਈਸਕ੍ਰੀਮ 'ਚ ਬਰਫ਼ ਨਹੀਂ ਜੰਮਦੀ ਦੋਸਤੋ। ਸੋ ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਪੇਪਰ, ਜਿਹੜਾ ਕਾਰਬਨ ਫੂਡ ਪੇਪਰ ਹੁੰਦਾ, ਆਪਾਂ ਫੋਇਲ ਪੇਪਰ ਵੀ ਆਪਾਂ ਕਹਿ ਦਿੰਦੇ ਉਹਨੂੰ, ਤੇ ਇਸ ਤਰ੍ਹਾਂ ਲਗਾ ਕੇ ਆਪਾਂ 2 ਘੰਟੇ ਲਈ ਫਰੀਜ਼ਰ 'ਚ ਰੱਖ ਦਿੱਤੀ ਸੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਰਫੈਕਟ ਲੁੱਕ, ਬਹੁਤ ਹੀ ਘੈਂਟ ਰੈਸਿਪੀ ਆਪਣੀ ਜਿਹੜੀ ਆਈਸਕ੍ਰੀਮ ਬਣ ਕੇ ਰੈਡੀ ਆ। ਤੁਸੀਂ ਦੇਖ ਸਕਦੇ ਹੋ ਬਾਜ਼ਾਰ ਵਰਗਾ ਟੈਕਸਚਰ। ਬਣਾਓ, ਖਾਓ, ਇੰਜੋਏ ਕਰਿਓ ਤੇ ਤੁਸੀਂ ਵੀ ਦੱਸਿਓ ਰੈਸਿਪੀ ਕਿੱਦਾਂ ਲੱਗੀ। ਚਾਰ ਚੀਜ਼ਾਂ ਨਾਲ ਤਿਆਰ ਹੋਣ ਵਾਲੀ ਆਪਣੀ ਪਰਫੈਕਟਲੀ ਮਾਰਕੀਟ ਵਰਗੀ ਆਈਸਕ੍ਰੀਮ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਇਸ ਨਾਲ ਆਪਣੀ ਥੋੜ੍ਹੀ ਜਿਹੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਵੀਡੀਓ ਬਣਾਉਣੀ ਕੋਈ ਸੌਖੀ ਗੱਲ ਨਹੀਂ, ਬਹੁਤ ਮਿਹਨਤ ਲੱਗਦੀ ਹੈ। ਤੇ ਆਪਾਂ ਹੁਣ ਇਸ ਨੂੰ ਖਾਣ ਲਈ ਗਾਰਨਿਸ਼ ਕਰਾਂਗੇ। ਸੋ ਚਲੋ ਮਿਲਦੇ ਹਾਂ ਦੋਸਤੋ ਅਗਲੀ ਰੈਸਿਪੀ ਨਾਲ। ਤੁਸੀਂ ਵੀ ਬਣਾ ਕੇ ਦੱਸਿਓ ਤੇ ਆਈਸਕ੍ਰੀਮ ਤੁਹਾਨੂੰ ਕਿੱਦਾਂ ਲੱਗੀ ਤੇ ਕਿੱਦਾਂ ਬਣੀ। ਤੇ ਇਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਕਾਰਮਲ ਆਪਣੇ ਕੋਲ ਬਣ ਗਈ ਸੀ, ਆਪਾਂ ਉੱਪਰ ਗਾਰਨਿਸ਼ ਕਰ ਦਿੱਤੀ, ਪਰਫੈਕਟ ਲੁੱਕ। ਮਿਲਦੇ ਹਾਂ ਅਗਲੀ ਰੈਸਿਪੀ ਨਾਲ। Bye bye.